ਰਿਸਪੈਕਟਡ ਚੇਅਰ ਹੁੰਦੀ, ਕੋਈ ਵੀ ਸੰਸਥਾ ਹੋ ਸਕਦੀ ਹੈ, ਜਿਵੇਂ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਜਾਂ ਹੋਰ ਤਖਤ ਸਾਹਿਬਾਨ ਦੀ ਕਿਸੇ ਹੋਰ ਕੋਲ ਗਈ। ਹੁਣ ਉਹਨਾਂ ਲਈ ਵੀ ਇੱਕ ਤਰ੍ਹਾਂ ਦਾ ਤਾਂ ਇਮਤਿਹਾਨ ਹੀ ਰਹੇਗਾ ਅੱਜ ਦੀ ਘੜੀ ਦੇ ਮੁਤਾਬਕ, ਜਿਹੜੇ ਨਵੇਂ ਆਏ ਨੇ, ਕਿ ਉਹਨਾਂ ਨੇ ਕਿਹੜੇ ਰਾਹ ਚੱਲਣਾ।
ਸਿਆਸੀ ਤੌਰ ਤੇ ਨਾ ਲੋਕ ਬੜੇ ਕਹਿੰਦੇ ਨੇ, ਕਹਿੰਦੇ ਕੇਂਦਰ ਨਾ ਪੰਜਾਬ ਦੀ ਸਰਕਾਰ ਭੰਗ ਕਰਨ ਨੂੰ ਫਿਰਦਾ। ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਹੜਾ ਬੰਦਾ ਅੱਖਾਂ ਮੀਚ ਕੇ ਉਹਨਾਂ ਦੀਆਂ ਸਾਰੀਆਂ ਨੀਤੀਆਂ ਲਾਗੂ ਕਰ ਰਿਹਾ ਹੋਵੇ, ਉਹਦੀ ਸਰਕਾਰ ਪਰਾਂ ਹਟਾ ਕੇ ਪੰਜਾਬ ਦੀ ਜ਼ਿੰਮੇਵਾਰੀ ਆਪਦੇ ਗਲ ਕਿਉਂ ਪਾਉਣਗੇ ਜੀ ਉਹ? ਮਤਲਬ ਇਹ ਜਿਹੜੇ ਇਹ ਬੰਦੇ ਗਏ ਨੇ ਨਾ, ਉਹ ਪੰਜਾਬ ਦੀ ਸਵਾਰੀ, ਸ਼ੇਰ ਦੀ ਸਵਾਰੀ ਕਰਨ ਵਾਲੀ ਆ। ਪਤਾ ਵੀ ਪੰਜਾਬ 'ਚ ਕੀ ਰਿੱਝ ਪੱਕ ਰਿਹਾ ਸਾਰੇ ਕਾਸੇ 'ਚ। ਸੋ ਇਹ ਜਿਹੜੇ ਨਵੇਂ ਗਏ ਨੇ, ਬਹੁਤ ਸਖਤ ਇਮਤਿਹਾਨ ਆ, ਬਹੁਤ ਸਖਤ ਇਮਤਿਹਾਨ ਆ। ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਅਕਸਰ, ਕਹਿੰਦੇ ਅਕਸਰ ਇਹਨਾਂ ਨੂੰ ਹੁੰਦਾ ਵੀ ਆਹ ਲਾ ਦਈਏ, ਆਹ ਲਾ ਦਈਏ। ਜਦੋਂ ਬੰਦਾ ਉੱਥੇ ਜਾਂਦਾ ਨਾ, ਜਦੋਂ ਅੰਤਰ ਧਿਆਨ ਹੁੰਦਾ, ਜਦੋਂ ਇਤਿਹਾਸ ਅਕਾਲ ਤਖਤ ਦਾ ਦੇਖਦਾ, ਫਿਰ ਉਹ ਉਹ ਨਹੀਂ ਰਹਿੰਦਾ, ਬਦਲ ਜਾਂਦਾ। ਸੋ ਦੇਖਦੇ ਆਉਣ ਵਾਲੇ ਸਮੇਂ 'ਚ। ਪਰ ਬੰਦੇ ਇਹਨਾਂ ਨੇ ਜਿਹੜੇ ਲਾਏ ਨੇ, ਉਹ ਇਹਨਾਂ ਦੇ ਸਿਸਟਮ ਅੰਦਰੋਂ ਨਹੀਂ, ਬਾਹਰਲੇ ਨੇ। ਦੇਖਦੇ ਆਉਣ ਵਾਲੇ ਸਮੇਂ 'ਚ ਕੀ, ਕਿਉਂਕਿ ਪੰਥ ਆ ਜਿਹੜਾ, ਉਹਦੀ ਹੁਣ ਬਾਜ ਨਿਗਾਹ ਹਰ ਇੱਕ ਗੱਲ ਤੇ। ਤੁਸੀਂ ਤੁਸੀਂ ਹੱਥ ਤੇ ਹੱਥ ਮਾਰ ਕੇ bhagwant mann ਵਾਂਗੂ ਐ ਨਹੀਂ ਕਹਿ ਸਕਦੇ। ਫੰਡਾਂ ਦਾ ਹਿਸਾਬ ਕਹਿੰਦੇ ਨੇ ਜੀ ਲੋਕ, ਤੁਸੀਂ ਫੰਡਾਂ ਦੇ ਨਹੀਂ ਦਿੰਦੇ, ਗ੍ਰਾਂਟਾਂ ਦਾ ਕਹਿੰਦਾ ਹੁਣੇ ਲੈ ਲਓ। ਸੋ ਆ ਜਿਹੜੀਆਂ ਗੱਲਾਂ ਜੀ ਇਹ ਤੋਤੇ ਬੋਤੇ ਜੇ ਕਰਦੇ ਨੇ ਨਾ, ਆ ਬੈਂਸ ਹੋਇਆ, ਚੀਮਾ ਹੋਇਆ, ਬੰਟੀ ਰਮਾਣਾ, ਦੇਖੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਇਹਨਾਂ ਨਾਲ।
ਦੀ ਭੂਮਿਕਾ ਨਿਭਾਉਣ ਦੀ ਜਦੋਂ ਗੱਲ ਆਉਂਦੀ ਹੈ ਕਿ ਇਹਨੇ ਆਹ ਜ਼ਿੰਮੇਵਾਰੀ ਨਿਭਾਉਣੀ ਸੀ ਇਹਨੇ, ਇਹ ਸਾਰੇ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ ਕਿ ਤੁਸੀਂ ਬਾਹਰ ਨਾ ਜਾਓ। ਇੱਥੋਂ ਤੱਕ ਕਿ ਗਿਆਨੀ ਰਘਵੀਰ ਸਿੰਘ ਵੀ ਅਪੀਲਾਂ ਕਰਦੇ ਰਹੇ, ਮੁਲਾਕਾਤਾਂ ਹੁੰਦੀਆਂ ਨੇ ਬਕਾਇਦਾ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਆਪਦੇ ਫੈਸਲੇ ਤੇ ਟਿਕੇ ਰਹਿਣਾ ਉਹਨਾਂ ਦੀ ਮਜਬੂਰੀ ਤੁਹਾਨੂੰ ਲੱਗਿਆ ਸਾਰਾ ਕੁਝ, ਜਾਂ ਉਹਨਾਂ ਨੇ ਆਪਣੇ ਆਪ ਨੂੰ ਜਦੋਂ ਨਿਖੇੜ ਲਿਆ, ਉਹਨਾਂ ਨੂੰ ਹੁਣ ਰੋਲ ਵਿੱਚ ਕਿੱਥੇ ਰੱਖਿਆ ਜਾਏਗਾ ਇਸ ਸਾਰੇ ਮਸਲੇ 'ਚ?
ਦੇਖੋ ਜੀ, ਮੇਰੇ ਸੱਜਣ ਨੇ ਉਹ, ਮੇਰੇ ਨਾਲ ਗੱਲ ਵੀ ਹੋਈ ਆ ਦੋ ਵਾਰੀ ਇਸ ਸਮੇਂ ਦੇ ਦੌਰਾਨ। ਮੈਂ ਕਿਹਾ ਕੀ ਕਰੀ ਜਾਂਦੇ ਹੋ ਪ੍ਰਧਾਨ ਜੀ ਤੁਸੀਂ? ਕਹਿੰਦੇ ਮਾਲੀ ਸਾਹਿਬ, ਅੱਧਾ ਮੂੰਹ ਤਾਂ ਮੇਰਾ ਕਾਲਾ ਹੋ ਗਿਆ, ਮੈਂ ਅੱਧਾ ਨਹੀਂ ਹੁਣ ਕਰਾਉਣਾ। ਉਹਨਾਂ ਨੂੰ ਪਤਾ, ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਕਿਹਾ ਸੀ ਨਾ ਵੀ ਹਟਾਓ ਇਹਨਾਂ ਸਾਰਿਆਂ ਨੂੰ। ਸਿੰਘ ਸਾਹਿਬਾਨ ਨੇ ਜਦੋਂ ਦੋ ਦਸੰਬਰ ਨੂੰ ਹੁਕਮ ਸੁਣਾਇਆ, ਉਦੋਂ ਪਹਿਲਾਂ ਵਿਰਸੇ ਬਲਟੋਹੇ ਨੂੰ, ਉਹ ਗੁੰਡਾਗਰਦੀ ਕਰਦਾ ਸੀ, ਉਹਦੇ ਮੂੰਹ ਨੂੰ ਖੂਨ ਲੱਗਿਆ ਹੋਇਆ ਸੀ ਵੀ ਸੀਰੀ ਨੇ ਸਾਡੇ ਇਹ ਕੀ ਨੇ ਤਖਤਾਂ ਦੇ ਜਥੇਦਾਰ, ਉਹਨੂੰ ਕਢਾਇਆ ਦਸ ਸਾਲ ਤੋਂ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ। ਦੋ ਦਸੰਬਰ ਵਾਲੇ ਦਿਨ ਕਿਹਾ, ਤੁਹਾਡਾ ਇੱਕ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦਾ ਮੈਂਬਰ, ਉਹਦਾ ਨਾਂ ਸੀ ਗੁਰਚਰਨ ਗਰੇਵਾਲ ਦਾ, ਉਹ ਮੀਟਿੰਗਾਂ 'ਚ ਕਹਿੰਦਾ ਵੀ ਇਹਨਾਂ ਨੂੰ ਗੁਲਾਮੇ ਤੋਂ ਫੜ ਕੇ ਲਾਓ, ਤਨਖਾਹ ਸਾਤੋਂ ਲੈਂਦੇ ਨੇ, ਗੱਲਾਂ ਕੀ ਕਰਦੇ ਨੇ। ਉਹਨਾਂ ਨੇ ਸਮਝਾਇਆ ਸੀ, ਕਿਹਾ ਸੀ ਵੀ ਤੁਸੀਂ ਇਹ ਰਾਹ ਨਾ ਪਾਓ। ਫਿਰ ਹੁਣ ਜਦੋਂ ਨਹੀਂ ਹਟਣਾ ਜੀ ਇਹਨਾਂ ਨੇ, ਇਹ ਤਾਂ ਫਿਰ ਆਉਣ ਵਾਲਾ ਸਮਾਂ ਹੀ ਦੱਸੂ ਕੀ ਹੁੰਦਾ। ਮਤਲਬ ਫੈਸਲਾ ਤਾਂ ਹੁਣ ਪੰਥ ਦੀ ਕਚਹਿਰੀ 'ਚ ਹੈ। ਇਸ ਕਰਕੇ ਸਿੰਘ ਸਾਹਿਬਾਨ ਦੇ ਹਟਾਉਣ ਨਾਲ ਮੇਰੇ ਹਿਸਾਬ ਨਾਲ ਨਾ ਪੰਜ ਪੰਜ ਮੈਂਬਰੀ ਕਮੇਟੀ ਤੇ ਕੋਈ ਫਰਕ ਪੈਂਦਾ, ਨਾ ਉਹ ਤੇ ਕਰਨਾ। ਚੰਗੀ ਗੱਲ ਉਹਨਾਂ ਨੇ ਇਹ ਕਰਤੀ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ, ਮੈਂਬਰ ਬਣੋ। ਮੈਂਬਰ ਬਣਾਏ ਜਾਣਗੇ ਅਕਾਲੀ ਦਲ ਦੇ ਵਿਧਾਨ ਅਨੁਸਾਰ, ਉਹ ਅਕਾਲੀ ਦਲ ਜਿਹਨੇ ਧਰਮ ਯੁੱਧ ਮੋਰਚਾ ਲੜਿਆ ਸੀ। ਇਸ ਕਰਕੇ ਜਥੇਬੰਦਕ ਢਾਂਚੇ ਦੀ ਗੱਲ ਨਹੀਂ, ਗੱਲ ਆ ਮਾਰਗ ਸੇਧ ਦੀ।
ਪਰ ਉਹ ਕਹਿੰਦੇ ਆ shiromani akali dal ਦੀ ਲੀਡਰਸ਼ਿਪ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਕੋਲ ਡਾਕਟਰ ਦਲਜੀਤ ਚੀਮਾ ਦੇ ਤੁਸੀਂ ਸੁਣੇ ਹੋਣੇ ਆ ਸਾਰੇ ਬਿਆਨ, ਉਹ ਕਹਿੰਦੇ ਕਿ ਇਹਨਾਂ ਕੋਲ ਤੇ ਅਧਿਕਾਰ ਹੀ ਨਹੀਂ ਹੈ, ਮਾਨਤਾ ਹੀ ਨਹੀਂ ਹੈ, ਪਰਚੀ ਕਾਹਦੇ ਸਿਰ ਤੇ ਛਪਾਈ ਫਿਰਦੇ ਆ, ਕਿਹੜੇ ਖਾਤੇ 'ਚ ਪੈਸੇ ਜਮ੍ਹਾਂ ਕਰਾਉਣੇ ਆ, ਕਿਹੜਾ ਇਹਨਾਂ ਕੋਲ ਲੈਟਰ ਪੈਡ ਹੈ, ਇਹ ਦੱਸਣ ਤਾਂ ਸਹੀ।
ਬਰਨਾਲਾ ਸਾਹਿਬ ਵੀ ਐਂ ਕਹਿੰਦੇ ਹੁੰਦੇ ਸੀ, ਇਹ ਕਹਿੰਦੇ ਨਾ ਮਾਂ ਪਾਰਟੀ, ਉਦੋਂ ਮਾਂ ਪਾਰਟੀ ਕਿਹੜੀ ਸੀ? ਇਹਨਾਂ ਕੋਲੇ ਕੀ ਅਧਿਕਾਰ ਸੀ ਉਦੋਂ? ਚੋਣਾਂ ਨਹੀਂ ਲੜੇ, ਜਿੱਤੇ ਨਹੀਂ, ਤੇ ਮੁੜ ਕੇ ਫਿਰ ਉਹ ਉਹ ਵੀ ਆ ਗਿਆ ਜਿਹੜਾ ਇਹ ਹੈ ਨਾ, ਮਤਲਬ ਮਾਣ ਕਰਦੇ ਨੇ ਵੀ ਕਾਨੂੰਨ ਸਾਡੇ ਹੱਥ 'ਚ ਆ। ਉਦੋਂ ਕਾਨੂੰਨ ਬਰਨਾਲਾ ਸਾਹਿਬ ਕੋਲੇ ਸੀ, ਦਫ਼ਤਰ ਵੀ ਉਹਨਾਂ ਕੋਲੇ ਸੀ, ਚੋਣ ਨਿਸ਼ਾਨ ਵੀ ਉਹਨਾਂ ਕੋਲੇ ਸੀ। ਸੋ ਇਸ ਕਰਕੇ ਇਹ ਨਾ ਐਵੇਂ ਪੰਥ ਨੂੰ ਚੋਭਾਂ ਲਾ ਰਹੇ ਨੇ ਵੀ ਸਾਡੇ ਕੋਲੇ ਆਇਆ। ਮੈਂ ਕਹਿੰਦਾ ਮਨਜੀਤ ਸਿੰਘ ਖਹਿਰਾ ਦੀ ਗੱਲ ਮੈਂ ਸੁਣੀ, ਕਹਿੰਦੇ ਮੈਂ ਬਰਨਾਲਾ ਸਾਹਿਬ ਨੂੰ ਕਿਹਾ ਵੀ ਆਪਾਂ ਇਹ ਨਹੀਂ ਨਿਸ਼ਾਨ ਦੇਣਾ, ਕਹਿੰਦੇ ਫਿਰ ਇਹੀ ਰਹਿ ਜੂ ਆਪਣੇ ਕੋਲੇ, ਬਾਕੀ ਤਾਂ ਕੁਝ ਰਹਿਣਾ ਨਹੀਂ। ਫਿਰ ਦਿੱਤਾ ਸੀ ਵੀ ਅਸਲੀ ਪਾਰਟੀ ਆ ਬਣਦੀ ਆ। ਉਦੋਂ ਕਿਹੜੀ ਪਰਚੀਆਂ ਕੱਟੀਆਂ ਸੀ ਜੀ? ਉਦੋਂ ਦਲ ਤੁਸੀਂ ਕਿਵੇਂ ਬਣਾਇਆ ਸੀ ਵੱਖਰਾ? ਮਤਲਬ ਐ ਥੋੜੋ ਆਪਣੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਸੋ ਇਹ ਮਾਨਤਾ ਮੂਨਤਾ ਅੜਚਣ, ਮਾਨਤਾ ਤਾਂ ਇਹ ਕਹਿੰਦੇ ਨੇ ਸਾਡੀ ਰੱਦ ਹੋ ਜੂ, ਸਿਮਰਨਜੀਤ ਮਾਨ ਦੀ ਨਹੀਂ ਹੋਈ, ਨਾਲੇ ਖਾਲਿਸਤਾਨ ਕਹਿੰਦਾ ਡਟ ਕੇ ਕਹਿੰਦਾ। ਸੋ ਐਵੇਂ ਐਵੇਂ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ। ਤਿੰਨ ਚਾਰ, ਇੱਕ ਤਾਂ ਜਿਹੜਾ ਟੌਹੜਾ ਸਾਹਿਬ ਦਾ ਬੰਦਾ ਵੱਡਾ ਕਰਮ ਉਹ ਤੋਂ ਕਰਾਉਂਦੇ ਨੇ। ਧਾਮੀ ਸਾਹਿਬ ਨੇ ਦੇਖ ਲਿਆ ਸੀ ਮੇਰੇ ਤੋਂ ਆਹ ਕੁਝ ਕਰਾਉਣਗੇ, ਉਹ ਨਹੀਂ ਮੰਨ ਰਿਹਾ। ਹੁਣ ਉਹਦਾ ਅਸਤੀਫਾ ਨਹੀਂ ਪ੍ਰਵਾਨ ਕਰਦੇ ਕਿਉਂਕਿ ਫਸਦੇ ਨੇ। ਨੰਬਰ ਇੱਕ ਤਾਂ ਇਹ ਫਸਦੇ ਨੇ ਵੀ ਇੱਕ ਬੰਦਾ ਅੰਤਰ ਕਮੇਟੀ 'ਚ ਲੈਣਾ ਪਊ ਨਵਾਂ, ਇੱਕ ਤਾਂ ਇਹਨਾਂ ਨਾਲੋਂ ਟੁੱਟ ਗਿਆ giani harpreet singh ਵੇਲੇ। ਦੂਜਾ ਜ਼ਰੂਰੀ ਨਹੀਂ ਰਘੁਨਾਥ ਰਘੁਜੀਤ ਵਿਰਕ ਆ ਜਿਹੜਾ ਉਹ ਬਣਾਇਆ ਜਾਵੇ, ਇੱਕ ਮੈਂਬਰ ਲੈਣਾ ਪਊ, ਕਿਸੇ ਨੂੰ ਵੀ ਪ੍ਰਧਾਨ ਬਣਾ ਸਕਦੇ ਨੇ। ਇੱਕੀ ਦਿਨਾਂ ਦੇ ਵਿੱਚ ਜਨਰਲ ਹਾਊਸ ਸੱਦਣਾ ਪਊ, ਤੇ ਜਨਰਲ ਹਾਊਸ ਦਾ ਰੌਂ ਕੀ ਹੋਊਗਾ ਉਹ ਤੋਂ ਡਰਦੇ ਮਾਰੇ ਪ੍ਰਵਾਨ ਨਹੀਂ ਪ੍ਰਵਾਨ ਨਹੀਂ, ਟਾਈਮ ਟਪਾ ਰਹੇ ਨੇ, ਟਾਈਮ ਟਪਾ ਰਹੇ ਨੇ।
ਅੱਜ ਦੀ ਸਥਿਤੀ ਦੇ ਮੁਤਾਬਕ ਜਨਰਲ ਹਾਊਸ ਹੋ ਜਾਂਦਾ ਤੇ ਬਹੁਤ ਕੁਝ ਨਵੀਆਂ ਚੀਜ਼ਾਂ ਵੀ ਉੱਭਰ ਸਕਦੀਆਂ।
ਬਿਲਕੁਲ ਉੱਭਰਨਗੀਆਂ ਜੀ। ਪੰਜ ਸ਼੍ਰੋਮਣੀ ਕਮੇਟੀ ਦੀ ਚੋਣ ਆ, ਉਹ ਗੱਲ ਤਾਂ ਬੜੀ ਵੱਖਰੀ ਆ, ਹੀਰ ਰਾਂਝੇ ਕਿੱਸੇ ਦੀ ਆ ਨਾ। ਜਦੋਂ ਉਹਨੂੰ ਕਿਹਾ ਭਾਈ ਹੁਣ ਜਾ, ਕਹਿੰਦਾ ਕਿਹੜਾ ਮੂੰਹ ਲੈ ਕੇ ਮੈਂ ਜਾਵਾਂ ਤਖਤ ਹਜ਼ਾਰੇ ਨੂੰ, ਤਾਨੇ ਭਾਬੀਆਂ ਦੇ ਫਿਰਜੂ ਸੀਨੇ ਯਾਰੀ। ਸੋ ਕਿਹੜਾ ਮੂੰਹ ਲੈ ਕੇ ਮੰਗਣਗੇ ਵੋਟਾਂ? ਅਕਾਲ ਤਖਤ ਮਹਾਨ ਕਿਵੇਂ ਕਹਿਣਗੇ? ਇਸ ਕਰਕੇ ਜ਼ਰੂਰੀ ਨਹੀਂ ਇਹਨਾਂ ਦੇ ਹੱਥ 'ਚ ਹੋਵੇ। ਹੁਣ ਤਾਂ ਆਉਣ ਵਾਲੇ ਸਮੇਂ 'ਚ ਦੇਖ ਲਓ, ਐਵੇਂ ਕੇਂਦਰ ਨੂੰ ਦਾੜੀ ਫੜਾ ਰੱਖੀ ਹੈ ਜੀ। ਪੰਜਾਬ ਦਾ ਐਕਟ ਹੈ ਹੀ ਇਹ ਐਕਟ ਪੰਜਾਬ ਦਾ। ਇਹ ਤਾਂ ਤਾਂ ਕਰਕੇ ਕੇਂਦਰ ਦੇ ਕੋਲੇ ਚਲਿਆ ਗਿਆ ਸੀ ਕਿਉਂਕਿ ਹਰਿਆਣਾ, ਹਿਮਾਚਲ, ਚੰਡੀਗੜ੍ਹ ਇਹ ਰਾਜ ਆ ਗਏ ਸੀ, ਉਹ ਨਿਕਲ ਗਏ ਸਾਰੇ, ਦੋ ਗੁਰਦੁਆਰੇ ਬਾਹਰ ਰਹਿ ਗਏ, ਦੋ ਸ਼੍ਰੋਮਣੀ ਕਮੇਟੀ ਮੈਂਬਰ ਬਾਹਰ ਰਹਿ ਗਏ। ਸੋ ਇਹ ਗੱਲਾਂ ਹੋਰ ਪਾਸੇ ਜਾਣਗੀਆਂ, ਗੱਲਾਂ ਨਿੱਤਰਨਗੀਆਂ, ਫੈਸਲੇ ਉਹ ਲੈ ਜਾਣਗੇ ਜਿਹੜੇ ਪੰਥ, ਪੰਜਾਬ ਤੇ ਮੁਲਕ ਦੇ ਹਿੱਤ 'ਚ ਹੋਣਗੇ।